ਹਾਂਜੀ ਦੋਸਤੋ, punjab sarkar ਦੁਆਰਾ ਗਰੀਬ ਲੜਕੀਆਂ ਦੇ ਵਿਆਹ ਲਈ ਜਿਹੜੀ ਸ਼ਗਨ ਸਕੀਮ ਹੈ ਜਿਹੜੀ ਚਲਾਈ ਗਈ ਹੈ, ਇਹ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਪਹਿਲਾਂ ਇਹ ਦਫ਼ਤਰ ਦੇ ਵਿੱਚ ਹੀ ਅਪਲਾਈ ਹੁੰਦਾ ਸੀ, ਹੁਣ ਤੁਸੀਂ ਸਾਡੇ ਕੋਲ ਵੀ ਅਪਲਾਈ ਕਰ ਸਕਦੇ ਹੋ। ਸੋ ਇਹਦੇ ਵਾਸਤੇ ਜ਼ਰੂਰੀ ਡਾਕੂਮੈਂਟ ਨੇ ਜਿਹੜੇ ਉਹ ਕੀ ਕੀ ਲੱਗਣਗੇ, ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ ਦੱਸਾਂਗੇ ਆਧਾਰ ਕਾਰਡ ਪਿਤਾ ਦਾ ਤੇ ਲੜਕੀ ਦਾ ਤੇ ਲੜਕੇ ਦਾ ਇਹਦੇ ਵਿੱਚ ਜ਼ਰੂਰੀ ਲੱਗੂਗਾ, ਤੇ ਪਾਸਪੋਰਟ ਸਾਈਜ਼ ਫੋਟੋਆਂ ਲੜਕੀ ਦੀਆਂ ਤੇ ਲੜਕੀ ਦੇ ਪਿਤਾ ਦੀਆਂ ਤੇ ਇੱਕ ਲੜਕੇ ਦੀਆਂ ਇਹਦੇ ਵਿੱਚ ਪਾਸਪੋਰਟ ਸਾਈਜ਼ ਫੋਟੋਆਂ ਲੱਗਣਗੀਆਂ। ਇੱਕ ਬੈਂਕ ਦਾ ਖਾਤਾ ਪਿਤਾ ਦਾ ਲੱਗੇਗਾ। ਆਮਦਨ ਅਤੇ ਜਾਤੀ ਸਰਟੀਫਿਕੇਟ ਪਿਤਾ ਦਾ ਇਹਦੇ ਵਿੱਚ ਜਿਹੜਾ ਜ਼ਰੂਰੀ ਲੱਗੂਗਾ। ਦੋਨੇ ਪਰਿਵਾਰਾਂ ਵੱਲੋਂ ਜਿਹੜੇ ਵਿਆਹ ਦੇ ਕਾਰਡ ਨੇ ਉਹ ਜ਼ਰੂਰੀ ਲਾਜ਼ਮੀ ਲੱਗਣਗੇ। ਵੋਟਰ ਕਾਰਡ ਪਿਤਾ ਦਾ ਜਿਹੜਾ ਇਹਦੇ ਵਿੱਚ ਲੱਗੇਗਾ। ਫੋਨ ਨੰਬਰ ਦੋਨੇ ਪਰਿਵਾਰਾਂ ਦੇ ਲੱਗਣਗੇ। ਦਸਵੀਂ ਦਾ ਸਰਟੀਫਿਕੇਟ ਆ ਜਿਹੜਾ ਉਹ ਲੜਕੀ ਦਾ ਲੱਗੇਗਾ। ਸੋ ਇਹੀ ਸੀ ਜ਼ਰੂਰੀ ਡਾਕੂਮੈਂਟ, ਅਤੇ ਜਿਹੜੀ ਕੋਈ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ, WhatsApp 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਅਤੇ ਸਾਡੇ ਕੈਫੇ ਦੇ ਉੱਪਰ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਪੰਜਾ ਹਜ਼ਾਰ ਸ਼ਗਨ ਸਕੀਮ ਵਿਆਹ ਦੇ ਉੱਤੇ ਜਿਹੜੀ ਦਿੱਤੀ ਜਾਂਦੀ ਹੈ ਅਨੁਸੂਚਿਤ ਜਾਤੀਆਂ ਨੂੰ, ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ। ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸੇ ਦੀ ਮਦਦ ਹੈ ਜਿਹੜੀ ਹੋ ਸਕੇ।